ਤੇ ਹੈ ਸਿਮਰਨ, ਉਹ ਤਾਂ ਸਾਰੀ ਸਬਜ਼ੀ ਤੂੰ ਬਹੁਤ ਵਧੀਆ ਲਾਤੀ ਹੈ ਨਾ, ਪਰ ਮੈਨੂੰ ਲੱਗਦਾ ਜਿਹੜੀਆਂ ਆਹ ਮੂਲੀਆਂ ਬੀਜਤੀਆਂ ਜ਼ਿਆਦਾ ਸੰਘਣੀਆਂ ਨਹੀਂ ਲਾਤੀਆਂ।
ਕੀ? ਹੂੰ ਹੂੰ ਹਾਂ, ਮੈਂ ਮੰਨਦਾ ਮੇਰੀ ਗਲਤੀ ਹੈਗੀ, ਮੈਂ ਸੰਘਣੀਆਂ ਲਾ ਦੇਂਗਾ। ਪਤਾ ਕੀ ਸੀਗਾ, ਦੋ ਬੈੱਡ ਕੇ ਤਾਂ ਪਾਪਾ ਲਿਆਇਆ ਮੂਲੀਆਂ ਦੇ, ਇੱਕ ਮੈਂ ਲੁਧਿਆਣੇ ਗਿਆ ਸੀਗਾ, ਇੱਕ ਮੈਂ ਚੱਕ ਲਿਆਇਆ।
ਹੂੰ। ਠੀਕ ਆ।
ਉਹ ਭਰ ਗਿਆ ਕੌਲਾ ਬੀਆਂ ਦਾ, ਹਨਾ।
ਅੱਛਾ। ਤੂੰ ਆਖਿਆ ਵੀ ਸਾਰੇ ਬੀ ਲਾ ਦਿਆਂ।
ਤੇ ਮੈਂ ਚੁੰਡੀ ਕੁ ਭਰਦਾ ਸੀਗਾ, ਮੈਂ ਇੱਕ ਵੱਟ ਲਾਤੀ, ਉਹ ਕੌਲਾ ਭਰਿਆ ਦਾ ਭਰਿਆ। ਮੈਂ ਕਿਹਾ ਮੈਂ ਲਾਏ ਵੀ ਹੈਗੇ, ਮੈਂ ਨਹੀਂ ਲਾਏ, ਹਨਾ, ਕੌਲਾ ਤਾਂ ਮੁੱਕਦਾ ਹੀ ਨਹੀਂ ਆ।
ਅੱਛਾ।
ਉਹ ਫਿਰ ਮੈਂ ਚੱਕ ਚੱਕ ਕੇ ਦੱਬੀ ਤੁਰਿਆ ਆ। ਉਹ ਮੈਨੂੰ ਕੀ ਪਤਾ ਸੀ ਸਾਰੀਆਂ ਹੀ ਉੱਗਰ ਆਈਆਂ।
ਹਾਂ, ਤੇ ਨਾਲੇ ਸਬਜ਼ੀ ਹੋਊਗੀ ਤੇ ਨਾਲੇ ਸ਼ਾਬਾਸ਼ ਏ ਤੇਰੇ, ਤੇ ਨਾਲੇ ਤੇਰੀ ਰੀਝ ਪੂਰੀ, ਨਾਲੇ ਤੇਰੀ।
ਨਾਲੇ ਠੰਡ 'ਚ ਤੁਸੀਂ ਤੁਹਾਡਾ ਢਿੱਡ ਵੀ ਸਿਮਰਨ ਸਿਮਰਨ ਕਰੂਗਾ ਜਦੋਂ ਆਲੂਆਂ ਵਾਲੇ ਪਰੌਂਠੇ, ਮੂਲੀਆਂ ਵਾਲੇ ਪਰੌਂਠੇ।
ਹਾਂ ਵੀ ਸਿਮਰਨ ਨੇ ਕਦੇ ਮੂਲੀਆਂ ਵਾਲੇ ਪਰੌਂਠੇ। ਆ ਜਾ ਸਿਮਰਨ, ਪਾਣੀ ਪੀ ਲੈ ਬਈ।
ਆਇਆ ਮੰਮਾ ਲਿਆ, ਇੱਥੇ ਹੀ ਰੱਖ ਲਾ ਪਾਣੀ, ਪੀਨੇ ਆ।
ਚੱਲ ਇੱਥੇ ਰੱਖ ਦਿੰਨੀ ਆ। ਤੂੰ ਗੋਡੀ ਤਾਂ ਬਹੁਤ ਸੋਹਣੀ ਪਾਤੀ ਹੈ ਨਾ।
ਹਾਂ, ਗੋਡੀ ਬਹੁਤ ਸੋਹਣੀ ਪੈ ਗਈ। ਰੱਖ ਪਾਣੀ। ਆਇਆ ਤੈਨੂੰ ਮੈਂ ਇੱਕ ਚੀਜ਼ ਦਿਖਾਵਾਂ।
ਚੱਲ ਤੇਰਾ ਕੀਤਾ ਕੰਮ ਵੇਖਾਂ ਫਿਰ ਮੈਂ।
ਇਹ ਪਹਿਲਾਂ ਤਾਂ ਤੂੰ ਦੇਖੋ ਗੋਡੀ ਚੈੱਕ ਕਰੋ, ਹਨਾ।
ਨਹੀਂ, ਗੋਡੀ ਤਾਂ ਬਹੁਤ ਸੋਹਣੀ ਪਾਤੀ।
ਹਾਂ, ਇਹ ਗੋਭੀ ਚ ਆ ਗਈ ਗੋਡੀ, ਗਾਂ ਮਟਰ ਆ ਗਏ। ਤੇ ਵੇਖਣ 'ਚ ਆਪਾਂ ਨੂੰ ਐਂ ਲੱਗਦਾ ਕਿ ਹਨਾ ਸਬਜ਼ੀ ਥੋੜ੍ਹੀ ਹੈਗੀ, ਆਪਾਂ ਛੋਟੀਆਂ ਛੋਟੀਆਂ ਵੱਟਾਂ ਪਾਈਆਂ ਤੇ ਛੋਟੀਆਂ ਛੋਟੀਆਂ ਵੱਟਾਂ ਦੇ ਹਨਾ ਕੀ ਆਪਣੀ ਸਰਦੀ ਦੀ ਸਬਜ਼ੀ ਹੋ ਜੂ।
ਹਾਂ। ਆਹ ਕੀ ਬੀਜਿਆ ਹਾ ਤੂੰ?
ਪਰ ਇਹ ਆਪਣੀ ਗਾਜਰਾਂ।
ਅੱਛਾ, ਆਹ ਗਾਜਰਾਂ ਹੈ।
ਹਾਂ, ਤੇ ਮੈਂ ਤੁਹਾਨੂੰ ਇੱਕ ਬਹੁਤ ਸੋਹਣਾ ਜਿਹਾ ਕੰਬੀਨੇਸ਼ਨ ਦਿਖਾਉਣਾ ਕਿ ਆਪਾਂ ਇਹ ਇੰਨੀ ਸਬਜ਼ੀ ਨਾਲ ਸਿਆਲ ਕਿਵੇਂ ਟਪਾ ਸਕਦੇ ਹਾਂ। ਦੇਖੋ, ਆਹ ਆਪਣੀਆਂ ਚਾਰ ਵੱਟਾਂ ਆ ਗਈਆਂ ਆਲੂ ਦੀਆਂ,
ਠੀਕ ਆ। ਅੱਛਾ, ਇਹ ਆਲੂ ਆ ਗਏ।
ਇੱਕ ਬੂਟਾ ਪੱਟਿਆ ਆਲੂਆਂ ਦਾ ਤੇ ਇੱਕ ਫੁੱਲ ਪੱਟ ਲਿਆ ਆਪਾਂ ਉੱਥੋਂ ਫੁੱਲ ਗੋਭੀ ਦਾ।
ਠੀਕ ਆ।
ਕਿੰਨਾ ਸੋਹਣਾ ਕੰਬੀਨੇਸ਼ਨ ਬਣਿਆ, ਹਨਾ।
ਹਾਂ ਵੀ ਸਬਜ਼ੀ ਵਧੀਆ ਬਣੂ।
ਇੱਕ ਵੇਖ ਲਓ, ਸ਼ਾਮ ਨੂੰ ਧਰੀ, ਸ਼ਾਮ ਨੂੰ ਵੀ ਚੱਲ ਜੂ ਤੇ ਸੁਬਾਹ ਵਾਸਤੇ ਵੀ ਹੋ ਜੂ, ਹਨਾ।
ਹੂੰ।
ਤੇ ਜੇ ਆਪਾਂ ਉਵੇਂ ਫੁੱਲ ਗੋਭੀ ਨਹੀਂ ਖਾਣੀ ਗੀ ਤੇ ਆਪਣੇ ਗਾਂਹ ਆ ਗਿਆ ਮਟਰਾਂ ਦੀ ਵੱਟ, ਤੇ ਉਧਰ ਆ ਗਈ ਆਪਣੀ ਬੰਦ ਗੋਭੀ, ਤੇ ਉਹ ਦੋਵੇਂ ਸਬਜ਼ੀ ਕੰਬੀਨੇਸ਼ਨ ਕਿੰਨਾ ਸੋਹਣਾ ਬਣਿਆ।
ਹਾਂ, ਇਹ ਮਟਰਾਂ ਦੀ ਆ ਗਈ। ਹੂੰ।
ਤੇ ਉਸ ਤੋਂ ਗਾਂਹ ਆ ਗਿਆ ਆਪਣੇ ਆਹ ਆ ਗਈ ਗਾਜਰਾਂ, ਤੇ ਗਾਜਰਾਂ ਦੇ ਨਾਲ ਆਪਾਂ ਆਲੂ ਵੀ ਪਾ ਸਕਦੇ ਆਂਗੇ ਤੇ ਨਾਲ ਗਾਜਰਾਂ ਮਟਰ ਵੀ ਪਾ ਸਕਦੇ ਹਾਂ।
ਹਾਂ ਵੀ ਮਟਰ ਵੀ ਪਾ ਸਕਦੇ ਆ।
ਕਿੰਨਾ ਸੋਹਣਾ ਕੰਬੀਨੇਸ਼ਨ ਆਇਆ। ਮੰਮਾ, ਮੈਂ ਤੈਨੂੰ ਆਲੂਆਂ ਦੀ ਗਰੋਥ ਚੈੱਕ ਕਰਾਵਾਂ, ਹਨਾ। ਸੋਹਣੇ ਹੋਏ ਹੈਗੇ ਗਰੋਥ ਤਾਂ।
ਗਰੋਥ ਤਾਂ ਵਧੀਆ ਹੋਈ ਹੈ, ਵੇਖ ਗਿਆ ਆਲੂ ਵਧੀਆ ਹੋਣਗੇ। ਤੇ ਹੈ ਸਿਮਰਨ, ਉਹ ਤਾਂ ਸਾਰੀ ਸਬਜ਼ੀ ਤੂੰ ਬਹੁਤ ਵਧੀਆ ਲਾਤੀ ਹੈ ਨਾ, ਪਰ ਮੈਨੂੰ ਲੱਗਦਾ ਜਿਹੜੀਆਂ ਆਹ ਮੂਲੀਆਂ ਬੀਜਤੀਆਂ ਜ਼ਿਆਦਾ ਸੰਘਣੀਆਂ ਨਹੀਂ ਲਾਤੀਆਂ।
ਕੀ? ਹੂੰ ਹੂੰ ਹਾਂ, ਮੈਂ ਮੰਨਦਾ ਮੇਰੀ ਗਲਤੀ ਹੈਗੀ, ਮੈਂ ਸੰਘਣੀਆਂ ਲਾ ਦੇਂਗਾ। ਪਤਾ ਕੀ ਸੀਗਾ, ਦੋ ਬੈੱਡ ਕੇ ਤਾਂ ਪਾਪਾ ਲਿਆਇਆ ਮੂਲੀਆਂ ਦੇ, ਇੱਕ ਮੈਂ ਲੁਧਿਆਣੇ ਗਿਆ ਸੀਗਾ, ਇੱਕ ਮੈਂ ਚੱਕ ਲਿਆਇਆ।
ਹੂੰ। ਠੀਕ ਆ।
ਉਹ ਭਰ ਗਿਆ ਕੌਲਾ ਬੀਆਂ ਦਾ, ਹਨਾ।
ਅੱਛਾ। ਤੂੰ ਆਖਿਆ ਵੀ ਸਾਰੇ ਬੀ ਲਾ ਦਿਆਂ।
ਤੇ ਮੈਂ ਚੁੰਡੀ ਕੁ ਭਰਦਾ ਸੀਗਾ, ਮੈਂ ਇੱਕ ਵੱਟ ਲਾਤੀ, ਉਹ ਕੌਲਾ ਭਰਿਆ ਦਾ ਭਰਿਆ। ਮੈਂ ਕਿਹਾ ਮੈਂ ਲਾਏ ਵੀ ਹੈਗੇ, ਮੈਂ ਨਹੀਂ ਲਾਏ, ਹਨਾ, ਕੌਲਾ ਤਾਂ ਮੁੱਕਦਾ ਹੀ ਨਹੀਂ ਆ।
ਅੱਛਾ।
ਉਹ ਫਿਰ ਮੈਂ ਚੱਕ ਚੱਕ ਕੇ ਦੱਬੀ ਤੁਰਿਆ ਆ। ਉਹ ਮੈਨੂੰ ਕੀ ਪਤਾ ਸੀ ਸਾਰੀਆਂ ਹੀ ਉੱਗਰ ਆਈਆਂ।
ਹਾਂ ਵੀ ਮੂਲੀਆਂ ਸਾਰੀਆਂ ਉੱਗ ਆਈਆਂ, ਜ਼ਿਆਦੇ ਸੰਘਣੀਆਂ ਵੇਖ।
ਹਾਂ, ਹੁਣ ਮੈਨੂੰ ਲੱਗਦਾ ਬਾਹਲੀਆਂ ਸੰਘਣੀਆਂ ਹੋ ਗਈਆਂ। ਬਸ ਹੁਣ ਐਂ ਆ, ਇਹਨਾਂ ਦੇ ਡਬਲ ਮਿਹਨਤ ਹੋਈ ਆ। ਉਹ ਵੱਟ ਜਿਹੜੀ ਉੱਧਰਲੀ ਹੈਗੀ, ਉਹਦਾ ਪਾਪੇ ਨੇ ਮੇਰੇ ਲਈ ਕਰਤੀ, ਵਿੱਚੋਂ ਬੂਟੇ ਪੱਟ ਤੇ। ਤੇ ਆਹ ਤਾਂ ਪੂਰੀ ਸੰਘਣੀ ਹਜੇ ਵੱਟ ਖੜੀ ਆ।
ਠੀਕ ਆ। ਹਾਂ, ਤਾਂ ਵੱਟ ਪੂਰੀ ਸੰਘਣੀ ਆ ਫਿਰ।
ਹਾਂ, ਤੇ ਮੇਰੇ ਕੋਲੇ ਨਾ ਦੋ ਵੱਟਾਂ ਲਾ ਕੇ ਇੰਨੇ ਬੀ ਬਚ ਗਏ ਸੀ, ਉਹ ਚਲੇ ਚ ਛਿੱਟਾ ਦੇਤਾ। ਤੇ ਮੈਂ ਸੱਚ ਦੱਸਾਂ, ਮੈਨੂੰ ਆਸ ਨਹੀਂ ਸੀ ਕਿ ਸਾਰੇ ਬੀ ਹੋ ਜਾਣਗੇ, ਹਨਾ।
ਅੱਛਾ।
ਮੈਂ ਤਾਂ ਥੋੜ੍ਹੇ ਥੋੜ੍ਹੇ ਜਿਹੇ ਲਾਤੇ, ਕੁਦਰਤ ਨਹੀਂ ਉਹ ਐਡਾ ਚੰਗਾ ਬੀਜ ਉਹ ਸਾਰੇ ਉੱਗ ਰਿਹਾ।
ਹਾਂ ਵੀ ਉਹ ਸਾਰੇ ਹੀ ਉੱਗ ਰਿਹਾ ਏ।
ਹਾਂ, ਤੇ ਆਜੋ ਫਿਰ ਅੱਗੇ ਸਬਜ਼ੀ ਦਿਖਾਉਣੇ ਆ ਤੁਹਾਨੂੰ।
ਤੇ ਉਧਰ
ਆਹ ਆਪਣੇ ਮਟਰ ਆ ਗਏ ਹਨਾ, ਮਟਰ ਵੀ ਸੋਹਣੇ ਹੋਏ ਆ
ਹਾਂ, ਮਟਰ ਬਹੁਤ ਸੋਹਣੇ ਚੱਲ ਪਏ।
ਤੇ ਬਣ ਜੂ ਮੌਜ ਤਾਂ ਫਿਰ ਐਤਕੀ ਜੀ।
ਆਹ ਮਟਰਾਂ ਨਾਲ ਫਿਰ ਤੂੰ ਛਟੀਆਂ ਲਾਵੇਂਗਾ ਕਿ ਇਹਨਾਂ ਨੂੰ ਵੱਟਾਂ ਤੇ ਹੀ ਲੰਮੀਆਂ ਰੱਖੇਂਗਾ ਵੇਲਾਂ ਨੂੰ?
ਨਹੀਂ ਨਹੀਂ, ਆਪਾਂ ਛਟੀਆਂ ਲਾ ਦਿਆਂਗੇ ਜਾਂ ਕੋਈ ਹੋਰ ਡੰਡੇ ਹੋਏ ਤੇ ਉਹਨਾਂ ਨੂੰ ਵੇਲ ਨੂੰ ਉੱਤੇ ਚੜਾ ਦਿਆਂਗੇ, ਕਿਉਂਕਿ ਵਿੱਚ ਤਾਂ ਗਲ ਜਾਣਗੇ ਨਾ ਆਪਣੇ ਕੰਮ ਆਉਣ।
ਹਾਂ ਵੀ ਫਿਰ, ਹਾਂ ਫਿਰ ਹਾਂ, ਮਟਰ ਗਲ ਜਾਂਦੇ ਆ, ਜੇ ਤਾਂ ਚੱਲਣਗੀਆਂ ਫਲੀਆਂ ਤਾਂ ਫਿਰ ਵਧੀਆ ਰਹਿੰਦਾ।
ਹਾਂ, ਫੇਰ ਹੀ ਆਪਣੇ ਗਾਜਰਾਂ ਮਟਰ ਬਣਨਗੇ ਤੇ ਆਲੂ ਮਟਰ।
ਸਹੀ ਗੱਲ ਆ। ਹੈ ਸਿਮਰਨ, ਬਾਕੀ ਤਾਂ ਸਾਰੀ ਗੋਡੀ ਪੈ ਗਈ ਸਬਜ਼ੀ ਨੂੰ ਹਨਾ, ਤੇ ਫਿਰ ਆਹ ਗਾਜਰਾਂ ਦਾ ਪੁੱਤ ਇਹ ਨਹੀਂ ਲੋਟ ਕੀਤੀਆਂ ਹਜੇ?
ਗਾਜਰਾਂ ਦੀ ਨਹੀਂ ਗੋਡੀ ਪੈਂਦੀ ਨੀ ਗੀ, ਕਿਉਂਕਿ ਇਹਨਾਂ ਨੂੰ ਚੁੰਡੀਆਂ ਨਾਲ ਘਾਹ ਪੱਟਣਾ ਪਊਗਾ।
ਠੀਕ ਆ।
ਉਹੋ ਜਿਹੀਆਂ ਤਾਂ ਗਾਜਰਾਂ ਹਨਾ, ਤੇ ਉਹ ਵੀ ਔਖਾ ਕੰਮ ਆ ਤੇ ਉਹੋ ਜਿਹਾ ਘਾਹ ਗਾ, ਤੇ ਉਹ ਜ਼ਿਆਦਾ ਬਰੀਕ ਕਰਕੇ ਹਿਸਾਬ 'ਚ ਨਹੀਂ ਆਇਆ ਕਸਗੇ ਨਾਲ।
ਅੱਛਾ। ਹਾਂ ਵੀ ਇਹ ਚਾਰੇ ਵੱਟਾਂ ਖੜੀਆਂ ਹੀ ਆ। ਆਹ ਦੋ ਵੱਟਾਂ ਦੇ ਪੁੱਤ ਇਹ ਕਿਹੜੇ ਬੂਟੇ ਆ? ਆਹ
ਦੇਖੋ ਕਿਹੜੀ ਸਬਜ਼ੀ ਲਾਈ ਹੈ ਇਹ, ਆਉਂਦੀ ਹੈ ਸਿਆਣ?
ਮੈਨੂੰ ਤਾਂ ਸਿਆਣ ਨਹੀਂ ਆਉਂਦੀ ਵੀ ਕੀ ਚੀਜ਼ ਆ, ਤਾਂਹੀਓ ਤਾਂ ਤੈਥੋਂ ਪੁੱਛੀ ਜਾਂਦੀ ਆ ਵੀ।
ਇਹ ਲਾਈ ਹੈ ਐਤਕੀ ਸਟ੍ਰਾਬੇਰੀ।
ਠੀਕ ਆ, ਵੀ ਇਹ ਵੀ ਲਾਤੀ ਤੂੰ ਹੈਂ।
ਫਲ ਸਬਜ਼ੀਆਂ ਦੇ ਨਾਲ ਨਾਲ ਇਹ ਫਲ ਵੀ ਲਾਤਾ ਇੱਕ।
ਅੱਛਾ।
ਤੇ ਸਟ੍ਰਾਬੇਰੀ ਦੇ ਬੂਟੇ ਵੀ ਬਹੁਤ ਸੋਹਣੇ ਹੋਏ ਆ, ਚੰਗੀ ਗਰੋਥ ਹੈ ਇਹਦੀ ਵੀ।
ਹਾਂ ਵੀ ਬੂਟੇ ਵਧੀਆ ਹੋਏ ਆ।
ਹਾਂ, ਤੇ ਇਹ ਵੀ ਬਣ ਜੂ ਮੌਜ ਇਹਦੀ ਵੀ ਠੰਡ ਦੇ ਵਿੱਚ ਹੁਣ ਤਾਂ।
ਹਾਂ, ਪਹਿਲਾਂ ਆਹ ਗੋਭੀ ਦੇ ਪੱਤਿਆਂ ਦਾ ਫਰਕ ਆ, ਤੇ ਕਿਹੜੀ ਕਿਹੜੀ ਵੈਰਾਈਟੀ ਤੂੰ ਗੋਭੀ ਦੀ ਲਾਈ ਆ?
ਇਹ ਵੀ ਤੁਹਾਨੂੰ ਦੱਸਦੇ ਆ, ਤੁਸੀਂ ਦੇਖੋ ਸਾਰਿਆਂ ਨਾਲੋਂ ਜ਼ਿਆਦਾ ਆਪਾਂ ਐਤਕੀ ਗੋਭੀ ਲਾਈ ਆ ਹਨਾ।
ਹਾਂ ਵੀ ਦਿਸੀ ਜਾਂਦੀ ਹੋ ਉੱਥੋਂ ਤੱਕ ਗੋਭੀ ਆ।
ਦਿਸਦੀ ਫਰਕ ਦਿਸਦਾ ਗਾ?
ਫਰਕ ਦਿਸਦਾ ਵੀ ਆਹ ਚੀਜ਼ ਹੋਰ ਆ, ਉਹਦੇ ਪੱਤੇ ਹੋਰ ਆ, ਨਾਲੇ ਕਲਰ ਦਾ ਵੀ ਫਰਕ ਆ।
ਹਾਂ, ਇਹ ਆ ਗਈ ਆਪਣੀ ਬਰੋਕਲੀ, ਜਿਹੜੀ ਆਪਾਂ ਨੂੰ ਆ ਦਿਸੀ ਜਾਂਦੀ ਹੈਗੀ, ਇਹ ਬਰੋਕਲੀ ਹੈਗੀ।
ਠੀਕ ਆ। ਅੱਛਾ, ਆਹ ਦੋ ਵੱਟਾਂ
ਹਾਂ, ਇਹ ਦੋ ਵੱਟਾਂ ਬਰੋਕਲੀ ਦੀਆਂ ਆ ਗਈਆਂ। ਇਹ ਸਲਾਦ ਆ ਗਈ, ਆਪਾਂ ਸਲਾਦ ਦੇ ਤਰ੍ਹਾਂ ਖਾ ਸਕਦੇ ਹੈਗੇ ਤੇ ਬਹੁਤ ਸਵਾਦ ਹੁੰਦੀ ਆ।
ਤੇ ਗਾਂ। ਅੱਛਾ। ਅੱਛਾ।
ਤੇ ਉਦੋਂ ਗਾਂਹ ਆ ਗਈ ਆਹ ਬੰਦ ਗੋਭੀ।
ਅੱਛਾ, ਆਹ ਬੰਦ ਗੋਭੀ ਆ।
ਹਾਂ, ਇਹ ਬੰਦ ਗੋਭੀ ਆ ਗਈ। ਤੇ ਉਸ ਤੋਂ ਅੱਗੇ ਆਪਣੀਆਂ ਦੋ ਤਿੰਨ ਵੱਟਾਂ ਛੱਡ ਕੇ ਆ ਗਈ ਫੁੱਲ ਗੋਭੀ।
ਠੀਕ ਆ। ਅੱਛਾ, ਵੀ ਆਹ ਤਿੰਨ ਵੱਟਾਂ ਆਈਆਂ ਬੰਦ ਗੋਭੀ ਦੀਆਂ ਹੈਂ।
ਹਾਂ, ਤਿੰਨ ਆ ਗਏ, ਆ ਗਈ ਆਪਣੀ ਫੁੱਲ ਗੋਭੀ। ਤੇ ਆਹ ਤਿੰਨ ਵੱਟਾਂ ਛੱਡ ਕੇ ਅਗਲੀਆਂ ਦੋ ਆ ਗਈਆਂ ਆਪਣੀਆਂ ਗੰਢ ਗੋਭੀ ਦੀਆਂ।
ਅੱਛਾ। ਅੱਛਾ, ਵੀ ਆਹ ਗੰਢ ਗੋਭੀ ਆ, ਮੈਂ ਤੈਨੂੰ ਇਹੀ ਤਾਂ ਪੁੱਛੀ ਜਾਂਦੀ ਆ, ਤਾਂਹੀਓ ਤਾਂ ਇਹ ਦੇਖ ਕੇ ਵੀ ਪੱਤੇ ਵੱਖਰੇ ਵੱਖਰੇ ਕਰਕੇ ਮੈਂ ਤੈਥੋਂ ਪੁੱਛਦੀ ਸੀ। ਤੇ ਮੇਰਾ ਪੁੱਤ ਜਿਹੜਾ ਤੂੰ ਆਣਾ ਵੀ ਆਹ ਗੰਢ ਗੋਭੀ ਆ, ਤੇ ਗੰਢ ਗੋਭੀ ਫਿਰ ਬਈ ਵੇਖ ਕੇ ਵੀ ਕਿਹੜੇ ਹਿਸਾਬ 'ਚ ਇਹ ਮੈਨੂੰ ਚੈੱਕ ਤਾਂ ਕਰਾ ਫਿਰ।
ਹਾਂ। ਹੂੰ। ਹਾਂ, ਆਪਣੇ ਹਨਾ ਜਿੰਨੇ ਨੇੜੇ ਤੇੜੇ ਆ, ਆਪਾਂ ਸਾਰੀਆਂ ਆਹ ਤਿੰਨ ਚਾਰ ਵੈਰਾਈਟੀਆਂ ਲਾ ਲੈਂਦੇ ਹਾਂ, ਪਰ ਆਪਾਂ ਆਹ ਬਹੁਤ ਘੱਟ ਲਾਉਣੇ ਆ, ਆਪਾਂ ਨੂੰ ਨਾ ਪਤਾ ਨਹੀਂ।
ਹਾਂ ਵੀ ਇਹ ਚੀਜ਼ ਦਾ ਨਹੀਂ ਪਤਾ।
ਆਪਾਂ ਬਾਜ਼ਾਰ 'ਚੋਂ ਜ਼ਰੂਰ ਲਿਆਉਣੇ ਆ ਤੇ ਆਪਾਂ ਚੈੱਕ ਕਰਾਉਣੇ ਆ ਕਿ ਇਹ ਕਿਹੜੀ ਹੁੰਦੀ ਆ। ਇਹ ਨਾ ਆਲੂ ਵਾਂਗੂ ਹੁੰਦੀ ਹੈਗੀ ਗੰਢ, ਇਹਦੇ ਨਾਲ ਗੰਢ ਜੀ ਬਣ ਜਾਂਦੀ ਹੈਗੀ।
ਠੀਕ।
ਆਹ ਦੇਖੋ, ਆਹ ਗੰਢ ਬਣਦੀ ਜਾਂਦੀ ਹੈ ਨਾ ਇਹਦੇ ਵਿੱਚ।
ਅੱਛਾ, ਵੀ ਇਹ ਚੀਜ਼।
ਤੇ ਹਾਂ, ਆਲੂ ਵਾਂਗੂ ਨੇ ਗੰਢ ਬਣ ਜੂਗੀ ਤੇ ਇਹਨੂੰ ਕਹਿੰਦੇ ਆ ਗੰਢ ਗੋਭੀ।
ਠੀਕ ਆ।
ਤੇ ਚਲੋ ਆਪਾਂ ਬਾਜ਼ਾਰ 'ਚੋਂ ਤਾਂ ਲਿਆਉਣੇ ਆ ਤੇ ਖੇਤ ਆਪਾਂ ਕਦੇ ਵੇਖੀ ਸੀਗੀ।
ਹਾਂ ਵੀ ਖੇਤ ਨਹੀਂ ਸੀ ਆਪਾਂ ਕਦੇ ਲਾਈ। ਹਾਂ।
ਹਾਂ,
ਚੱਲ ਮੇਰਾ ਪੁੱਤ, ਹੋਰ ਗੱਲਾਂ ਦੀਆਂ ਗੱਲਾਂ, ਜਿਵੇਂ ਜਿਵੇਂ ਮੈਂ ਤੁਰੀ ਜਾਂਦੀ ਹਾਂ, ਮੈਨੂੰ ਤੇਰੀਆਂ ਮੂਲੀਆਂ ਤੇ ਬਹੁਤ ਹਾਸਾ ਆਈ ਜਾਂਦਾ ਵੀ ਮੂਲੀਆਂ, ਬਾਕੀ ਸਬਜ਼ੀ ਤਾਂ ਸਾਰੀ ਬਹੁਤ ਵਧੀਆ, ਤੇ ਮੂਲੀਆਂ ਵੇਖ ਕੇ ਵੀ ਕਿੰਨੀਆਂ ਸੰਘਣੀਆਂ।
ਇਹ ਫਿਰ ਲਾਈਆਂ ਕਿਹਨੇ ਆ?
ਐਂ ਆ ਫਿਰ ਮੈਂ ਹੈ ਨਾ ਖੁੱਲੇ ਦਿਲ ਨਾਲ ਲਾਈ ਦੀਆਂ ਇਹ, ਹਨਾ, ਜੇ ਖੁੱਲੇ ਦਿਲ ਨਾਲ ਲਾਈਆਂ ਦੀਂਦੀਆਂ ਨਾ, ਕਿੱਥੇ ਦਾ ਇੱਕ ਇੱਕ ਮੂਲੀ ਹੁੰਦੀ, ਆਪਣੀ ਇੱਕ ਬੂਟੇ 'ਚ 6 6 7 7 ਆ।
ਗੱਲ ਸਹੀ ਹੈ। ਹਾਂ ਵੀ ਦਿਸਦੀਆਂ ਮੂਲੀਆਂ ਤਾਂ ਹੁਣ। ਹਾਂ, 6 6 7 7 ਆ ਗਏ ਵਿੱਚ।
ਹਾਂ, ਤੇ ਨਾਲੇ ਆਏ ਨੀ ਗਾ ਕੋਈ ਬੀਜ ਨਹੀਂ ਉੱਗਰਿਆ, ਸਾਰੇ ਬੀਜ ਉੱਗਰੇ ਆ।
ਤੇ ਸਿਮਰਨ ਹੋ ਬਈ ਇੱਕ ਹੈਗੀ ਆ ਆਹ ਦੇਖ ਕੇ ਲਸਣ ਬਹੁਤ ਸੋਹਣੀ ਹੈ ਨਾ।
ਹਾਂ, ਲਸਣ ਬਹੁਤ ਸੋਹਣੀ ਹੋਈ ਐ ਐਤਕੀ।
ਤੇ ਪੁੱਤ ਤੂੰ ਆਹ ਵਿੱਚ ਸਵਾਹ ਵੀ ਵਾਹਵਾ ਪਾਤੀ ਹੈ ਨਾ।
ਐਤਕੀ ਨਾ ਆਪਾਂ ਮਲਚਿੰਗ ਨਹੀਂ ਕੀਤੀ, ਪਹਿਲਾਂ ਆਪਾਂ ਪਰਾਲੀ ਸੱਟ ਦਿੰਦੇ ਹੁੰਦੇ ਆ ਤੇ ਪਰਾਲੀ ਦੇ ਨਾਲ ਨਾ ਕਹਿ ਦਿੰਦੇ ਆ ਘਾਹ ਨਹੀਂ ਹੁੰਦਾ।
ਠੀਕ ਆ। ਅੱਛਾ।
ਉਹ ਪਿਛਲੀ ਵਾਰ ਨਾ ਮਲਚਿੰਗ ਕਰਤੀ ਆਪਾਂ ਤੇ ਉਹ ਫੁੱਟਿਆ ਨਹੀਂ ਸੀਗਾ, ਪਰਾਲੀ ਥੋੜ੍ਹੀ ਜਿਹੀ ਜ਼ਿਆਦਾ ਪੈ ਗਈ ਸੀਗੀ।
ਠੀਕ ਆ। ਹਾਂ, ਉਦੋਂ ਪਰਾਲੀ ਪਾਤੀ।
ਤੇ ਹਨਾ ਆਪਣੀ ਲਸਣ ਹੈਗੀ, ਤੇ ਫਿਰ ਮੈਂ ਸਬਜ਼ੀ ਦੇ ਨਾਲ ਇੱਕ ਆਹ ਵੀ ਲਾਏ ਆ ਨਾ, ਇਹ ਆਹ ਗੁਲਾਬ ਦੀਆਂ ਕਲਮਾਂ।
ਠੀਕ ਆ, ਵੀ ਗੁਲਾਬ ਦੀਆਂ।
ਇਹ ਨਹੀਂ ਮੈਨੂੰ ਪਤਾ, ਮੈਨੂੰ ਲੱਗਦਾ ਫਰਵਰੀ ਦੀ ਰੁੱਤ ਹੁੰਦੀ ਹੈ ਇਹਦੀ, ਹੈ ਨਾ, ਫਰਵਰੀ ਦੀ ਰੁੱਤ ਹੁੰਦੀ ਆ ਹਨਾ। ਪਰ ਜਿਹੜਾ ਆਪਣੇ ਉਹ ਸਾਹਮਣੇ ਘਰਾਂ ਕੋਲੇ ਗੁਲਾਬ ਖੜਾ, ਉਹ ਹੁਣੀ ਫੁੱਲ ਕੱਢਿਆ ਤੇ ਬਹੁਤ ਸੋਹਣੇ ਫੁੱਲ ਆ ਉਹਦੇ।
ਠੀਕ ਆ।
ਮੈਂ ਤਾਂ ਬਸ ਉਹੀ ਦੇਖ ਕੇ
ਆ ਵੇਖ ਸਿਮਰਨ, ਆ ਵੇਖ ਥਾਂ ਥਾਂ ਤੂੰ ਅੱਛਾ ਇਹ ਵੀ ਕਲਮਾਂ ਲਾਤੀਆਂ ਹੈ।
ਕਲਮਾਂ, ਹਾਂ ਮੈਂ ਸਾਰੀ ਵੱਟ ਦੇ ਇਹ ਕਲਮਾਂ ਲਾਤੀਆਂ, ਮੈਂ ਕਿਹਾ ਜੇ ਉੱਗਿਆ ਏ
ਜਾਣੀ ਕਿ ਤੂੰ ਉਹ ਚੀਜ਼ ਆਖਿਆ ਵੀ ਜਿੱਥੇ ਵੱਟ ਤੇ ਥਾਂ ਹੈਗਾ ਕੁਛ ਨਾ ਕੁਛ ਲਾ ਦਈਏ ਤਾਂ ਉੱਗਰੂਗਾ ਤਾਂ ਸਹੀ।
ਉੱਗਰੂਗਾ ਤਾਂ ਸਹੀ। ਬਾਗਬਾਨੀ ਜਦੋਂ ਤਿਆਰ ਕੀਤੀ ਆ ਤੇ ਫਿਰ ਹਨਾ ਆਪਾਂ ਢੰਗ ਨਾਲ ਕਰੀਏ, ਸੋਹਣੀ ਤਾਂ ਲੱਗੇ, ਜਿਹੜਾ ਕੋਈ ਟੱਪੇ ਤੇ ਬਈ ਹਨਾ ਦੇਖ ਕੇ ਤਾਂ ਜਾਵੇ ਕਿ ਲੱਗੀ ਆ ਵਾਕਈ।
ਸਹੀ ਗੱਲ ਆ। ਵੀ ਸੋਹਣੀ ਤਾਂ ਲੱਗੇ। ਹਾਂ, ਵੀ ਇੱਧਰ ਚਾਰ ਚੁਫੇਰੇ ਗੁਲਾਬ ਹਨਾ ਹੋ ਜਾਊਗਾ।
ਹਾਂ, ਸਬਜ਼ੀ।
ਹਾਂ, ਤੇ ਆਹ ਗਾਂਹ ਕੀ ਆ ਗਿਆ ਆਹ?
ਇਹ ਆਪਣੇ ਆ ਗਏ ਧਨੀਆ, ਮੇਥੇ, ਪਾਲਕ।
ਹਾਂ, ਧਨੀਆ, ਮੇਥੇ ਤੇ ਪਾਲਕ ਹਨਾ।
ਹਾਂ, ਇਹ ਉਹ ਆ ਗਏ।
ਇਹ ਵੀ ਬਹੁਤ ਸੋਹਣਾ ਉੱਗਰਿਆ। ਪੁੱਤ ਆਹ ਕੀ ਚੀਜ਼ ਆ ਨਿੱਕੇ ਨਿੱਕੇ ਬਰੀਕ ਪੱਤਿਆਂ ਵਾਲੀ?
ਇਹ ਆ ਗਈ ਹਾਲੋਂ ਤੇ ਅਲਸੀ।
ਅੱਛਾ, ਆਹ ਹਾਲੋਂ ਤੇ ਅਲਸੀ ਆ।
ਹਾਂ, ਜਦੋਂ ਆਪਾਂ
ਤੇ ਜਿਹੜੇ ਉਹ ਚੀਜ਼ ਆ ਗਈ ਉਧਰਲੇ ਪਾਸੇ?
ਉਹ ਅਲਸੀ ਆ ਗਈ ਜਿਹੜੀ ਉਹ ਘੱਟ ਉੱਗਰੀ ਹੈਗੀ, ਉਹ ਅਲਸੀ ਹੈਗੀ, ਤੇ ਜਿਹੜੀ ਆਹ ਜ਼ਿਆਦਾ ਸੰਘਣੀ ਆ ਤੇ ਹਾਲੋਂ ਆ।
ਅੱਛਾ, ਉਹ ਅਲਸੀ ਆ। ਠੀਕ ਆ। ਅੱਛਾ, ਇਹ ਹਾਲੋਂ ਆ।
ਜਦੋਂ ਠੰਡ 'ਚ ਸਾਗ ਧਰਨਾ ਹਨਾ ਤੇ ਸਾਰਾ ਕੁਛ ਆਪਾਂ ਇੱਕ ਥਾਂ ਹੀ ਇਕੱਠਾ ਕਰ ਲਿਆ ਐਤਕੀ।
ਹੂੰ।
ਪਹਿਲਾਂ ਆਪਾਂ ਨੂੰ ਪੱਠਿਆਂ 'ਚ ਤੋੜਨਾ ਪੈਂਦਾ ਸੀ, ਪੱਠਿਆਂ 'ਚ ਤਾਂ ਬੀਜਦੇ ਬੀਜਦੇ ਆਪਾਂ ਹੁਣ, ਹਾਂ ਹੁਣ ਇਕੱਠਾ ਹੀ ਕਰ ਲਿਆ।
ਠੀਕ ਆ, ਵੀ ਹੁਣ ਤੂੰ ਕਿਆਰੀਆਂ ਪਾ ਪਾ ਕੇ ਬੀਜਤਾ। ਵੀ ਪੱਠਿਆਂ ਦੇ ਵਿੱਚੋਂ ਵੇਖ ਕੇ ਸਿਮਰਨ ਉਹ ਉਦੋਂ ਵੀ ਵਿੱਚੋਂ ਕੱਢਣਾ ਵੀ ਔਖਾ ਹੋ ਜਾਂਦਾ ਹਨਾ। ਹੈ ਸਿਮਰਨ, ਜਿਹੜੀ ਉਹ ਕਿਆਰੀ ਆ ਉਹਦੇ ਵਿੱਚ ਤੂੰ ਧਨੀਆ ਕਿਵੇਂ ਬੀਜਿਆ?
ਉਹ ਦੇਖ ਲਓ ਹਨਾ ਕਿ ਧਨੀਏ ਨੂੰ ਨਾ ਘੱਟ ਪਾਣੀ ਚਾਹੀਦਾ ਹੁੰਦਾ ਤੇ ਉਹ ਕੋਰ ਹੀ ਰੱਖਣਾ ਹੁੰਦਾ, ਆਪਣੇ ਤੋਂ ਥੋੜ੍ਹਾ ਜਿਹਾ ਪਾਣੀ ਉਹ 'ਚ ਟੁੱਟ ਗਿਆ, ਪਰ ਉਹ ਤਾਂ ਕਰਕੇ ਉਹਦੇ ਵਿੱਚ ਉਹ ਡੱਬ ਜੇ ਰਹਿ ਗਏ ਤੇ ਪਰ ਉਹ ਉੱਗ ਰਿਹਾ ਆ, ਉਹ ਹੌਲੀ ਹੌਲੀ 2-4 ਹਫ਼ਤਿਆਂ ਦੇ ਵਿੱਚ ਉਹ ਸਾਰਾ ਭਰ ਜੂਗਾ।
ਠੀਕ ਆ। ਅੱਛਾ। ਹਾਂ, ਵਿੱਚ ਵਿੱਚ ਹੈਗੇ ਆ ਡੱਬ।
ਹਾਂ,
ਤੇ ਉਹ ਆਏ ਆ ਪੁੱਤ ਮੇਰਾ ਵੀ ਸ਼ੌਂਕ ਬਿਨਾਂ ਨਹੀਂ ਬੰਦਾ ਕੰਮ ਕਰ ਸਕਦਾ। ਹੁਣ ਤੈਨੂੰ ਸ਼ੌਂਕ ਆ, ਕਿੰਨੀ ਸਬਜ਼ੀ ਲਾਈ ਆ, ਹੋ ਉੱਥੋਂ ਤੱਕ ਨਿਗਾਹ ਮਾਰ।
ਤੇ ਤੁਸੀਂ ਐਂ ਦੇਖੋ ਹਨਾ, ਚਲੋ ਬਾਕੀ ਸਬਜ਼ੀ ਤਾਂ ਬਹੁਤ ਸੋਹਣੀ ਆ, ਆਪਣੀਆਂ ਮੂਲੀਆਂ ਇੱਕ ਵਾਰੀ ਫੇਰ ਦੇਖ ਲਓ।
ਹਾਂ, ਵੀ ਮੂਲੀਆਂ ਸੁੱਖ ਨਾਲ ਪੂਰੀਆਂ ਰੱਜਵੀਆਂ। ਲੈ ਵੀ ਜਿਹਨੇ ਕਿਸੇ ਨੇ ਮੂਲੀਆਂ ਲੈ ਕੇ ਜਾਣੀਆਂ ਸੀ ਫ੍ਰੀ 'ਚ ਸਾਡਾ ਸਿਮਰਨ ਮੂਲੀਆਂ ਦੇਊ, ਖੁੱਲਾ ਸੱਦਾ।
ਖੁੱਲਾ ਸੱਦਾ ਸਾਡਾ, ਖੁੱਲਾ ਸੱਦਾ, ਜਿਹਨੇ ਜਿੰਨੀਆਂ ਲੈ ਕੇ ਜਾਣੀਆਂ ਮੂਲੀਆਂ ਉਨੀਆਂ ਹੀ ਲੈ ਜਾਓ, ਜਿੰਨੀ ਮਰਜ਼ੀ, ਕਿਉਂਕਿ ਮੰਮਾ ਕੌਲਾ ਭਰਿਆ ਸੀ ਮੇਰੇ ਕੋਲੇ ਫਿਰ ਵੀ, ਤਾਂ ਮੈਂ ਸਾਰੇ ਕਿਆਰੇ 'ਚ ਛਿੱਟਾ ਦਿੱਤਾ।
ਮੂਲੀਆਂ ਦੀ ਪਨੀਰੀ ਲੈ ਜਾਓ ਬਈ, ਹਨਾ। ਤੇ ਹੈ ਸਿਮਰਨ, ਉਹ ਇੱਕ ਗੱਲ ਪੁੱਤ ਹੋਰ ਵੀ ਆ ਹਨਾ, ਵੀ ਤੂੰ ਸਬਜ਼ੀ ਪਹਿਲੀ ਵਾਰ ਲਾਈ ਹੈ ਨਾ, ਤੇ ਕਿੰਨੀ ਸੋਹਣੀ ਸਬਜ਼ੀ ਹੋਈ ਆ, ਜਾਣੀ ਕਿ ਤੇਰੇ ਹੱਥ 'ਚ ਬਰਕਤ ਹੈਗੀ ਆ।
ਹੂੰ ਹਾਂ ਜੀ ਜੀ, ਕਹਿ ਸਕਦੇ ਹੋ ਤੁਸੀਂ, ਮੈਂ ਤਾਂ ਹੁਣ
ਹਾਂ, ਵੀ ਬਰਕਤ ਹੈਗੀ ਆ, ਜਿਵੇਂ ਸਾਰੀ ਸਬਜ਼ੀ ਐ ਕਿਆਰੀ ਕਿੱਡੀ ਸੋਹਣੀ ਆ, ਹਰੀ ਭਰੀ ਵਧੀਆ ਹੋ ਗਈ।
ਹਾਂ।
ਤੇ ਚੱਲ ਆਏ ਆ ਥੋੜਾ ਥੋੜਾ ਟਾਈਮ ਲਾਉਣਾ ਕਾਲਜ ਤੋਂ ਆ ਕੇ।
ਨੰਬਰ 2 ਤੇ ਗੱਲ ਇਹ ਵੀ ਹੈ ਵੇਖ ਕੇ ਵੀ ਜੇ ਤੂੰ ਸਬਜ਼ੀ ਤੇ ਬੱਕਰੀਆਂ ਵਾਲੇ ਕੰਮ 'ਚ ਨਾ ਜਾਵੇਂ ਤਾਂ ਜਵਾਕ ਫਿਰ ਵੇਖ ਕੇ ਫੋਨ ਚੱਕ ਕੇ ਹੀ ਬੈਠਾ ਰਹਿੰਦਾ। ਬਹੁਤ ਵਧੀਆ ਹਨਾ, ਹੁਣ ਤੂੰ ਬਿਜੀ ਰਹਿਣਾ। 7:30 ਤੂੰ ਉੱਠ ਜਾਣਾ ਘਰੋਂ ਹਨਾ?
ਹਾਂਜੀ।
ਤੇ ਸੁਬਾਹ 5 ਵਜੇ ਉੱਠਦਾ ਤੇ ਆ ਕੇ ਇੱਥੇ ਰੌਣਕ ਮੇਲਾ, ਤੇ ਜੇ ਆਹੀ ਜਵਾਕ ਅੰਦਰ ਫੋਨ ਚੱਕ ਕੇ ਪਿਆ ਰਵੇ ਹਰ ਵਕਤ ਤੇ ਉਹ ਕਿਹੜਾ ਵੇਖ ਕੇ ਬਾਹਲਾ ਚੰਗਾ। ਤੇ ਨਾਲੇ ਸਬਜ਼ੀ ਹੋਊਗੀ ਤੇ ਨਾਲੇ ਸ਼ਾਬਾਸ਼ ਏ ਤੇਰੇ, ਤੇ ਨਾਲੇ ਤੇਰੀ ਰੀਝ ਪੂਰੀ, ਨਾਲੇ ਤੇਰੀ
ਨਾਲੇ ਠੰਡ 'ਚ ਤੁਸੀਂ ਤੁਹਾਡਾ ਢਿੱਡ ਵੀ ਸਿਮਰਨ ਸਿਮਰਨ ਕਰੂਗਾ ਜਦੋਂ ਆਲੂਆਂ ਵਾਲੇ ਪਰੌਂਠੇ, ਮੂਲੀਆਂ ਵਾਲੇ ਪਰੌਂਠੇ।
ਹਾਂ ਵੀ ਸਿਮਰਨ ਨੇ ਕਦੇ ਮੂਲੀਆਂ ਵਾਲੇ ਪਰੌਂਠੇ। ਚੱਲ ਸਿਮਰਨ ਮੇਰਾ ਪੁੱਤ ਭੱਜ ਕੇ ਉਹ ਨਾ ਆਪਦਾ ਉੱਥੋਂ ਵੇਖ ਲਈ, ਪਾਣੀ ਪੀ ਲਈ ਤੇ ਉਹ ਸਮਾਨ ਚੱਕ ਲਈ, ਤੇ ਮੈਂ ਲੈ ਚੱਲਦੀ ਆ ਪੱਠੇ ਬੱਕਰੀਆਂ ਵਾਸਤੇ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਤੇ ਚੱਲ ਠੀਕ ਆ, ਸਤਿ ਸ੍ਰੀ ਅਕਾਲ। ਦੁੱਧ ਪੀਵੇਂਗਾ ਆ ਕੇ? ਹੈਂ? ਚੱਲ ਮੈਂ ਤੇਰੇ ਵਾਸਤੇ ਦੁੱਧ ਤੱਤਾ ਕਰਦੀ ਆ, ਚੰਗਾ।